ਸਨਰੂਫ ਨੂੰ ਲੈ ਕੇ ਪੰਜਾਬ ਦੇ ਏਡੀਜੀਪੀ ਟ੍ਰੈਫਿਕ ਨੇ ਕੀ ਕੁਝ ਨਿਯਮ ਤੈਅ ਕੀਤੇ ਨੇ ਕਿ ਸਨਰੂਫ ਡਰਾਈਵਿੰਗ ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਤੁਹਾਨੂੰ ਮੁਸ਼ਕਲਾਂ ਦੇ ਵਿੱਚ ਪਾ ਸਕਦੀ ਹੈ ਗੱਡੀ ਤੇ ਸਨਰੂਫ। ਹਾਲਾਂਕਿ ਲਗਜ਼ਰੀ ਸਟੇਟਸ ਦੇ ਲਈ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਲੈਂਦੇ ਹੋ, ਪਰ ਖਬਰ ਕੀ ਹੈ ਪਹਿਲਾਂ ਉਹ ਦੱਸਾਂਗੇ, ਫਿਰ ਅੱਗੇ ਤੁਹਾਨੂੰ ਐਨਾਲਿਸਿਸ ਕਰਾਂਗੇ ਇਸ ਖਬਰ ਦੇ ਪਹਿਲੂ ਕੀ ਕੁਝ ਨੇ। ਪੰਜਾਬ ਦੀ ਪੁਲਿਸ ਨੇ ਕਲੀਅਰ ਕੱਟ ਕਰ ਦਿੱਤਾ ਹੈ ਕਿ ਤੁਹਾਡੇ ਕੋਲ ਜੇ ਸਨਰੂਫ ਵਾਲੀ ਗੱਡੀ ਹੈ, ਹੁਣ ਤੁਸੀਂ ਦੌਰਾਨੇ ਡਰਾਈਵ ਸਨਰੂਫ ਦੇ ਵਿੱਚੋਂ ਨਿਕਲ ਕੇ ਲੋਕਾਂ ਨੂੰ ਨਹੀਂ ਦਿਖਾ ਸਕਦੇ ਕਿ ਸਾਡੇ ਕੋਲ ਸਨਰੂਫ ਵਾਲੀ ਗੱਡੀ ਹੈ ਜਾਂ ਇਸ ਤਰੀਕੇ ਦੇ ਨਾਲ ਅਸੀਂ ਡਰਾਈਵ ਕਰਦੇ ਹਾਂ। ਪੰਜਾਬ ਪੁਲਿਸ ਦੇ ਏਡੀਜੀਪੀ ਨੇ ਐਸਐਸਪੀ ਅਤੇ ਸੀਪੀਜ਼ ਨੂੰ ਇੱਕ ਹੁਕਮ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਸਖਤੀ ਵੱਡੇ ਪੱਧਰ ਤੇ ਹੋਏਗੀ। ਜੇਕਰ ਕੋਈ ਸ਼ਖਸ ਫੜਿਆ ਗਿਆ ਤਾਂ ਚਲਾਨ ਹੋਏਗਾ। ਚਲਾਨ ਦੀ ਤਜਵੀਜ਼ ਹੈ ਕਿਹੜੀ ਹੈ, ਕਿੰਨਾ ਜੁਰਮਾਨਾ ਤੁਹਾਨੂੰ ਲੱਗ ਸਕਦਾ ਹੈ, ਅਗਲੇ ਗ੍ਰਾਫਿਕ ਦੇ ਵਿੱਚ ਅਸੀਂ ਦੱਸਾਂਗੇ ਕਿ ਸਖਤ ਕਾਰਵਾਈ ਦੇ ਲਈ ਪੰਜਾਬ ਦੀ ਪੁਲਿਸ ਨੇ ਮਨ ਬਣਾ ਲਿਆ ਹੈ। ਐਕਸ਼ਨ ਕਿਵੇਂ ਹੋਏਗਾ ਤਾਂ ਤਿੰਨ ਪਹਿਲੂ ਸਮਝਣੇ ਜ਼ਰੂਰੀ ਨੇ। ਪੰਜਾਬ ਦੀ ਪੁਲਿਸ ਅਪਰਾਧ ਦੇ ਵੀਡੀਓ ਦਾ ਜ਼ਿਕਰ ਕਰ ਰਹੀ ਹੈ। ਜੇਕਰ ਤੁਸੀਂ ਜਾਂ ਤੁਹਾਡੇ ਪਰਿਵਾਰਕ ਮੈਂਬਰ ਤੁਸੀਂ ਡਰਾਈਵ ਕਰ ਰਹੇ ਹੋਵੋ, ਸਨਰੂਫ ਦੇ ਵਿੱਚੋਂ ਨਿਕਲ ਕੇ ਹਵਾ ਦਾ ਆਨੰਦ ਉਹ ਲੈ ਰਹੇ ਹੋਣ, ਜੇਕਰ ਕਿਸੇ ਸ਼ਖਸ ਨੇ ਵੀਡੀਓ ਸ਼ੂਟ ਕਰਕੇ ਪੰਜਾਬ ਦੇ ਏਡੀਜੀਪੀ ਟ੍ਰੈਫਿਕ ਨੂੰ ਟਵੀਟ ਕੀਤਾ ਜਾਂ ਪੁਲਿਸ ਕੋਲ ਕਿਸੇ ਸੋਰਸ ਤੋਂ ਵੀਡੀਓ ਪਹੁੰਚ ਗਈ ਤਾਂ ਤੁਹਾਡਾ ਚਲਾਨ ਹੋ ਸਕਦਾ ਹੈ। ਦੂਜਾ ਵੱਡਾ ਐਕਸ਼ਨ ਪਲਾਨ ਪੰਜਾਬ ਦੀ ਟ੍ਰੈਫਿਕ ਪੁਲਿਸ ਦਾ ਹੈ ਕਿ ਪੁਲਿਸ ਟੀਮਾਂ ਦੀ ਨਿਗਰਾਨੀ ਰਹੇਗੀ ਹੀ ਰਹੇਗੀ। ਟੀਮਾਂ ਦਾ ਗਠਨ ਕੀਤਾ ਗਿਆ ਸਪੈਸ਼ਲੀ ਇਸ ਮਸਲੇ ਤੇ ਕਿ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਏ। ਸੀਸੀਟੀਵੀ ਸਰਵੇਲੈਂਸ ਦਾ ਹਵਾਲਾ ਪੰਜਾਬ ਦੀ ਪੁਲਿਸ ਲੈ ਰਹੀ ਹੈ ਕਿ ਸੀਸੀਟੀਵੀ ਦੇ ਵਿੱਚ ਜੋ ਲੋਕ ਕੈਦ ਹੋਏ ਉਹਨਾਂ ਦਾ ਚਲਾਨ ਹੋਏਗਾ। ਤਾਂ ਏਡੀਜੀਪੀ ਦਾ ਹੁਕਮ ਕਿਸ ਕਿਸ ਨੂੰ ਹੈ, ਹੁਣ ਗ੍ਰਾਫਿਕਲੀ ਤੁਹਾਨੂੰ ਦੱਸਾਂਗੇ ਕਿ ਕਮਿਸ਼ਨਰ ਅਤੇ ਐਸਐਸਪੀਜ਼ ਨੂੰ ਨਿਰਦੇਸ਼ ਦਿੱਤੇ ਗਏ। ਸਭ ਤੋਂ ਪਹਿਲੀ ਗੱਲ ਇਹ ਆ ਰਹੀ ਹੈ ਤੇ ਦੂਜਾ ਵੱਡਾ ਪੁਆਇੰਟ ਇਹ ਹੈ ਕਿ ਸਨਰੂਫ ਕਰਕੇ ਹਾਦਸੇ ਹੋ ਰਹੇ ਸੀ, ਡਰਾਈਵਰ ਦਾ ਧਿਆਨ ਭਟਕਦਾ, ਇਸੇ ਕਰਕੇ ਉਸ ਹੁਕਮ ਦੇ ਵਿੱਚ ਸਪੈਸ਼ਲੀ ਤੌਰ ਤੇ ਲਿਖਿਆ ਗਿਆ ਕਿ ਸਮਰੱਥ ਅਥਾਰਟੀ ਤੋਂ ਲਏ ਲੀਗਲ ਓਪੀਨੀਅਨ ਤੋਂ ਬਾਅਦ ਅਸੀਂ ਇਸ ਨੂੰ ਵੱਖ-ਵੱਖ ਐਸਐਸਪੀਜ਼ ਅਤੇ ਸੀਪੀਜ਼ ਨੂੰ ਭੇਜਣ ਦਾ ਕੰਮ ਕਰਦੇ ਹਾਂ। ਕਾਰਵਾਈ ਕਿਸ ਅਧੀਨ ਹੋਏਗੀ? ਮੋਟਰ ਵਹੀਕਲ ਐਕਟ ਦੇ ਅਧੀਨ ਕਾਰਵਾਈ ਕੀਤੀ ਜਾਏਗੀ। ਕਾਰਵਾਈ ਦੇ ਵੱਡੇ ਮਾਇਨੇ ਹੋਣਗੇ। ਸਿੱਧੇ ਤੌਰ ਤੇ ਪੰਜਾਬ ਦੀ ਪੁਲਿਸ ਕਹਿ ਰਹੀ ਹੈ ਕਿ ਹੁਣ ਉਹ ਬਖਸ਼ੇ ਨਹੀਂ ਜਾਣਗੇ। ਹਾਲਾਂਕਿ ਇਸ ਤੋਂ ਪਹਿਲਾਂ ਬੈਂਗਲੌਰ ਦੇ ਏਡੀਜੀਪੀ ਵੱਲੋਂ ਵੀ ਇਸੇ ਤਰੀਕੇ ਦਾ ਹੁਕਮ ਜਾਰੀ ਕੀਤਾ ਗਿਆ ਸੀ, ਜਿਸ 'ਚ ਜੁਰਮਾਨੇ ਦੀ ਤਜਵੀਜ਼ ਸੀ। ਹਾਲਾਂਕਿ ਬੈਂਗਲੌਰ ਸਿਰਫ ਇੱਕ ਹਜ਼ਾਰ ਦਾ ਜੁਰਮਾਨਾ ਰੱਖਿਆ ਹੋਇਆ ਹੈ। ਪੰਜਾਬ ਦੇ ਵਿੱਚ ਕੀ ਕੁਝ ਤਜਵੀਜ਼ ਹੈ? ਹਾਲਾਂਕਿ ਆਈਪੀਸੀ ਬੀਐਨਐਸ ਵਿੱਚ ਬਦਲ ਚੁੱਕੀ ਹੈ। ਸਨਰੂਫ ਤੇ ਐਕਸ਼ਨ ਦਾ ਜ਼ਿਕਰ ਕਰ ਰਹੇ ਹਾਂ। ਬੀਐਨਐਸ ਭਾਰਤੀਆ ਨਿਆਂ ਸੰਹਿਤਾ ਜ਼ਿਕਰ ਹੋ ਰਿਹਾ ਕਿ ਆਖਰਕਾਰ ਸੈਕਸ਼ਨ ਦੋ ਸੌ ਇਕਿਆਸੀ ਕੀ ਕੁਝ ਬਿਆਨ ਕਰਦਾ ਹੈ। ਪਹਿਲਾਂ ਦੋ ਸੌ ਉਨਾਸੀ ਸੀ, ਤਬਦੀਲ ਕਿਵੇਂ ਹੋਇਆ? ਤਾਂ ਸਨਰੂਫ ਡਰਾਈਵਿੰਗ ਤੁਹਾਡੇ ਲਈ ਘਾਤਕ ਸਾਬਤ ਹੋ ਸਕਦੀ ਹੈ। ਛੇ ਮਹੀਨਿਆਂ ਦੀ ਤੁਹਾਡੀ ਜੇਲ੍ਹ ਯਾਤਰਾ ਇਸ ਐਕਟ ਨੇ ਪੱਕੀ ਕਰ ਦੇਣੀ ਹੈ। ਜੇਕਰ ਤੁਸੀਂ ਪੰਜਾਬ ਦੇ ਅਧਿਕਾਰ ਖੇਤਰ ਦੇ ਵਿੱਚ ਸਨਰੂਫ ਦੇ ਵਿੱਚੋਂ ਨਿਕਲ ਕੇ ਹਵਾ ਖਾਣੀ ਮੁਨਾਸਿਬ ਸਮਝੀ ਤਾਂ ਤੁਹਾਨੂੰ ਇੱਕ ਵਾਰ ਸਨਰੂਫ ਦੇ ਵਿੱਚੋਂ ਨਿਕਲਣਾ ਛੇ ਮਹੀਨਿਆਂ ਦੇ ਲਈ ਜੇਲ੍ਹ ਦੀ ਹਵਾ ਖਵਾ ਸਕਦਾ ਹੈ। ਤਾਂ ਜੇਲ੍ਹ ਦੀਆਂ ਰੋਟੀਆਂ ਛੇ ਮਹੀਨਿਆਂ ਤੋਂ ਬਚਣ ਦੇ ਲਈ ਤੁਹਾਨੂੰ ਕਾਨੂੰਨ ਫੋਲੋ ਕਰਨਾ ਪਏਗਾ, ਤਾਂ ਜੋ ਤੁਸੀਂ ਕਾਨੂੰਨ ਦੇ ਦਾਇਰੇ ਅਧੀਨ ਇੱਕ ਸਿਟੀਜ਼ਨ ਦੇ ਤੌਰ ਤੇ ਪੁਲਿਸ ਨਾਲ ਕੋਆਪਰੇਟ ਕਰ ਸਕੋ। ਤਾਂ ਅਗਲੇ ਗ੍ਰਾਫਿਕ 'ਚ ਦੱਸਦੇ ਹਾਂ ਕਿ ਸਨਰੂਫ ਵਾਲੀਆਂ ਗੱਡੀਆਂ ਨੂੰ ਲੈ ਕੇ ਤਾਂ ਵੱਡੀਆਂ ਕੰਪਨੀਆਂ ਨੇ ਬਹੁਤ ਵੱਡੇ ਦਾਅਵੇ ਕੀਤੇ। ਤਾਂ ਅਸੀਂ ਘੋਖਣ ਦੀ ਕੋਸ਼ਿਸ਼ ਕੀਤੀ ਕਿ ਸਨਰੂਫ ਵਾਲੀਆਂ ਗੱਡੀਆਂ ਦੀ ਕੀਮਤ ਕਿੰਨੀ ਹੈ, ਦੇਸ਼ ਵਿੱਚ ਕਿੰਨੇ ਮਾਡਲ ਨੇ। ਗ੍ਰਾਫਿਕਲੀ ਦੇਖੋ ਕਿ ਹੁਣ ਤੱਕ ਸਾਢੇ ਚਾਰ ਲੱਖ ਤੋਂ ਲੈ ਕੇ ਇੱਕ ਡੇਢ ਕਰੋੜ ਰੁਪਏ ਤੱਕ ਦੀ ਗੱਡੀ ਸਨਰੂਫ ਵਾਲੀ ਤੈਅ ਹੈ, ਵੱਖ-ਵੱਖ ਮਾਡਲ ਤੈਅ ਨੇ। ਪਰ ਸਨਰੂਫ ਵਾਲੀ ਗੱਡੀ ਤੇ ਨਾਨ ਸਨਰੂਫ ਕਾਰ, ਇਹਨਾਂ ਦੇ ਜੇ ਅਸੀਂ ਰੇਟ ਦੀ ਗੱਲ ਕਰੀਏ ਤਾਂ ਡੀਲਰਸ ਆਖਦੇ ਹੈ ਕਿ ਦਸ ਤੋਂ ਸਤਾਰਾਂ ਪਰਸੈਂਟ ਦਾ ਫਰਕ ਆ ਪ੍ਰਾਈਸ ਦੇ ਵਿੱਚ ਪੈਂਦਾ ਹੈ। ਪਰ ਇਸ ਵਿਚਾਲੇ ਸਭ ਤੋਂ ਵੱਡੀ ਚੀਜ਼ ਹੁਣ ਇਹ ਹੈ ਕਿ ਬਿਨਾਂ ਸਨਰੂਫ ਵਾਲੀ ਗੱਡੀ ਤੁਹਾਨੂੰ ਸੋਲਾਂ ਸਤਾਰਾਂ ਪਰਸੈਂਟ ਤੇ ਸਸਤੀ ਮਿਲਦੀ ਹੈ। ਜੇ ਪੰਜਾਬ ਦੇ ਵਿੱਚ ਤੁਸੀਂ ਸਨਰੂਫ ਵਾਲੀ ਗੱਡੀ ਲਓਗੇ ਤਾਂ ਸਤਾਰਾਂ ਪਰਸੈਂਟ ਤੁਹਾਨੂੰ ਐਕਸਟਰਾ ਅਦਾ ਕਰਨਾ ਪੈਣਾ ਹੈ। ਕ੍ਰਾਈਮ ਤੁਸੀਂ ਕਰੋਗੇ, ਛੇ ਮਹੀਨੇ ਦੀ ਜੇਲ੍ਹ, ਨਾਲ ਤੁਹਾਨੂੰ ਜੁਰਮਾਨਾ ਵੀ ਪੰਜਾਬ ਦੀ ਪੁਲਿਸ ਨੂੰ ਦੇਣਾ ਪੈਣਾ ਹੈ। ਅਗਲੇ ਗ੍ਰਾਫਿਕ ਦੇ ਵਿੱਚ ਦੇਖੋ ਕਿ ਸਨਰੂਫ ਦੇ ਇਕੱਲੇ ਜੇਲ੍ਹ ਯਾਤਰਾ ਦੇ ਨੁਕਸਾਨ ਨਹੀਂ ਹਨ, ਇਸ ਦਾ ਨੁਕਸਾਨ ਤੁਹਾਡੇ ਫੇਫੜਿਆਂ ਤੇ ਵੀ ਹੈ। ਤੁਸੀਂ ਹੈਰਾਨ ਹੋਵੋਗੇ ਕਿ ਆਖਰਕਾਰ ਸਨਰੂਫ ਦੇ ਖੋਲ੍ਹਣ ਨਾਲ ਤੁਹਾਡੀ ਸਿਹਤ ਤੇ ਨੁਕਸਾਨ ਕੀ ਹੈ। ਪੰਜਾਬ ਦਾ ਅੱਜ ਦਾ ਏਅਰ ਕੁਆਲਿਟੀ ਇੰਡੈਕਸ ਦੇਖੋ। ਪੰਜਾਬ ਦੇ ਤਿੰਨ ਸ਼ਹਿਰ ਅਸੀਂ ਚੱਕੇ, ਜਿਨ੍ਹਾਂ 'ਚ ਜਲੰਧਰ, ਲੁਧਿਆਣਾ ਅਤੇ ਸ਼ਹਿਰ ਪਟਿਆਲਾ ਦਾ ਜ਼ਿਕਰ ਹੁੰਦਾ ਹੈ। ਨੱਬੇ ਤੋਂ ਲੈ ਕੇ ਇੱਕ ਸੌ ਸੰਤਾਲੀ ਤੱਕ ਮੈਜ਼ਰਮੈਂਟ ਹੋਈ ਹੈ। ਤਿੰਨ ਸ਼ਹਿਰਾਂ ਦਾ ਏਅਰ ਕੁਆਲਿਟੀ ਇੰਡੈਕਸ ਦੱਸਦਾ ਹੈ ਕਿ ਤਾਪਮਾਨ ਦੇ ਨਾਲ ਨਾਲ ਕੁਆਲਿਟੀ ਆਫ ਏਅਰ ਵੀ ਬੜੀ ਮਾੜੀ ਹੈ। ਪੰਜ ਦਰਿਆਵਾਂ ਦਾ ਸੂਬਾ, ਜਿੱਥੇ ਪਵਨ ਗੁਰੂ ਪਾਣੀ ਪਿਤਾ ਦਾ ਸਿਧਾਂਤ ਸਿੱਖ ਅਕਸਰ ਪੜ੍ਹਦੇ ਹੋਣ, ਉੱਥੇ ਆਬੋ ਹਵਾ ਖਰਾਬ ਹੋ ਚੁੱਕੀ ਹੈ। ਸਿੱਧੇ ਤੌਰ ਤੇ ਗੱਲ ਹੈ ਕਿ ਪ੍ਰਭਾਵ ਕਿਵੇਂ ਪੈਣਗੇ। ਅਗਲੇ ਗ੍ਰਾਫਿਕ 'ਚ ਦੱਸਦੇ ਹਾਂ ਕਿ ਜੇ ਖਰਾਬ ਹਵਾ ਹੈ ਤਾਂ ਫੇਫੜਿਆਂ ਦੀ ਬਿਮਾਰੀ ਵੀ ਇਸ ਨਾਲ ਹੋ ਸਕਦੀ ਹੈ। ਸਿੱਧੇ ਤੌਰ ਤੇ ਸੁਭਾਵਿਕ ਗੱਲ ਹੈ ਕਿ ਤੁਸੀਂ ਸਨਰੂਫ 'ਚ ਨਿਕਲੋਗੇ, ਸਨਰੂਫ ਤੋਂ ਬਾਅਦ ਕਿਹੜੇ ਮਾੜੇ ਇੰਪੈਕਟ ਨੇ ਉਹ ਤਾਂ ਤੁਹਾਡੇ ਅਸੀਂ ਸਾਹਮਣੇ ਰੱਖ ਹੀ ਦਿੱਤੇ ਕਿ ਜੇਲ੍ਹ ਯਾਤਰਾ ਵੀ ਹੋ ਸਕਦੀ ਹੈ। ਸਿਹਤ ਦੀ ਜੇ ਅਸੀਂ ਗੱਲ ਕਰੀਏ, ਫੇਫੜਿਆਂ ਦੀ ਪ੍ਰੋਬਲਮ ਤੁਹਾਨੂੰ ਹੋ ਸਕਦੀ ਹੈ, ਤਾਂ ਅੱਖਾਂ ਦੀ ਇਨਫੈਕਸ਼ਨ ਵੀ ਹੋਣੀ ਸੁਭਾਵਿਕ ਹੈ। ਤਾਂ ਕੈਂਸਰ ਦੀ ਸੰਭਾਵਨਾ ਵੀ ਡਾਕਟਰ ਦੇਖਦੇ ਆ ਕਿ ਹਵਾ ਦੇ ਵਿੱਚ ਕੁਝ ਅਜਿਹੇ ਭਿਆਨਕ ਕਣ ਹੁੰਦੇ ਆ ਕਿ ਟ੍ਰੈਫਿਕ ਕਰਕੇ ਪ੍ਰਦੂਸ਼ਣ ਹੁੰਦਾ ਹੈ, ਜਿਸ ਤੋਂ ਬਾਅਦ ਵੱਡੇ ਪੱਧਰ ਤੇ ਚਰਚਾ ਤੁਹਾਡੀ ਸਿਹਤ ਨੂੰ ਲੈ ਕੇ ਵੀ ਕਿਉਂ ਨਾ ਹੋਵੇ, ਕਿਉਂਕਿ ਸਿਹਤ ਦੇ ਨਾਲ ਨਾਲ ਕਾਨੂੰਨ ਦਾ ਖਿਆਲ ਤੁਹਾਨੂੰ ਰੱਖਣਾ ਪਏਗਾ। ਜੇ ਨਹੀਂ ਰੱਖੋਗੇ, ਜੇਲ੍ਹ ਯਾਤਰਾ ਦੇ ਨਾਲ ਨਾਲ ਹਸਪਤਾਲ ਦੀ ਯਾਤਰਾ ਵੀ ਕਰਨੀ ਪੈ ਸਕਦੀ ਹੈ। ਤਾਂ ਸਨਰੂਫ ਨੂੰ ਲੈ ਕੇ ਡੀਲਰਸ ਵੀ ਕੁਝ ਬਿਆਨ ਕਰਦੇ ਆ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਇੱਕ ਲੱਖ ਤੋਂ ਡੇਢ ਲੱਖ ਦਾ ਫਰਕ ਪੈ ਜਾਂਦਾ ਹੈ। ਪਰ ਹੁਣ ਤੁਸੀਂ ਗੱਡੀਆਂ ਖਰੀਦਣ ਤੋਂ ਪਹਿਲਾਂ ਵੀ ਸੌ ਵਾਰ ਜ਼ਰੂਰ ਸੋਚੋਗੇ ਕਿ ਜੇ ਸਨਰੂਫ ਵਾਲੀ ਗੱਡੀ ਲਈ, ਜਾਣੇ ਅਣਜਾਣੇ ਦੇ ਵਿੱਚ ਜੇ ਗਲਤੀ ਹੋ ਗਈ ਤਾਂ ਜੇਲ੍ਹ ਯਾਤਰਾ ਦੇ ਨਾਲ ਨਾਲ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਡੀਲਰਸ ਕੀ ਕੁਝ ਕਹਿ ਰਹੇ ਸੀ, ਸੁਣਦੇ ਹਾਂ।
ਦੀ ਡੇਟ 'ਚ ਜਿੰਨਾ ਵੀ ਕਸਟਮਰ ਆ ਰਿਹਾ ਗੱਡੀ ਯੂਜ਼ਡ ਕਾਰ ਖਰੀਦਣ, ਪੁਰਾਣੀ ਕਾਰ ਖਰੀਦਣ, ਉਹ ਸਨਰੂਫ ਪ੍ਰੈਫਰ ਕਰ ਰਿਹਾ। ਚਾਹੇ ਉਹਨੂੰ ਪੰਜਾਹ ਸੱਠ ਹਜ਼ਾਰ ਰੁਪਏ, ਸੱਤਰ ਹਜ਼ਾਰ ਰੁਪਏ ਦਾ ਫਰਕ ਮਿਲੇ, ਉਹ ਸਨਰੂਫ ਖਰੀਦਦਾ। ਉਹ ਇਹ ਨਹੀਂ ਕਿਹਾ ਕਿ ਹਾਂ ਆਪਾਂ ਕਹੀਏ ਬਿਨਾਂ ਸਨਰੂਫ ਵਾਲੀ ਕਾਰ ਲੇਟ ਵਿਕਦੀ ਹੈ। ਜੇ ਸਨਰੂਫ ਹੋਏਗਾ ਕਾਰ 'ਚ, ਉਹ ਇੱਕ ਅਟਰੈਕਟਿਵ ਪੁਆਇੰਟ ਹੋ ਜਾਂਦਾ ਕਾਰ ਦਾ ਅਤੇ ਉਹ ਜਲਦੀ ਵਿਕਦੀ ਹੈ ਅਤੇ ਵੱਧ ਰੇਟ 'ਤੇ ਵਿਕਦੀ ਹੈ। ਜੇ ਸੇਮ ਮਾਡਲ ਦੀਆਂ ਦੋ ਕਾਰਾਂ ਨੇ, ਆਪਾਂ ਅਗਰ ਐਗਜ਼ਾਮਪਲ ਲਈਏ, ਸੇਮ ਮਾਡਲ ਦੀਆਂ ਦੋ ਕਾਰਾਂ ਖੜ੍ਹੀਆਂ, ਇੱਕੋ ਹੀ ਕਾਰ ਹੈ, ਇੱਕ ਸਨਰੂਫ ਵਾਲੀ ਹੈ, ਇੱਕ ਬਿਨਾਂ ਸਨਰੂਫ ਵਾਲੀ ਹੈ। ਸਨਰੂਫ ਵਾਲੀ ਜਲਦੀ ਵਿਕੇਗੀ ਔਰ ਮਹਿੰਗੀ ਵਿਕੇਗੀ ਔਰ ਮਿਨੀਮਮ ਟੂ ਮਿਨੀਮਮ ਪੰਜਾਹ ਸੱਠ ਸੱਤਰ ਹਜ਼ਾਰ ਰੁਪਏ ਦੇ ਫਰਕ 'ਤੇ ਵਿਕੇਗੀ।